ਅੱਜ ਆਪਾਂ ਪੁੱਜੇ ਹਾਂ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਲੁਧਿਆਣਾ, ਜੋ ਕਿ ਰੀੜ੍ਹ ਦੀ ਹੱਡੀ ਦਾ ਬਹੁਤ ਹੀ ਮਾਹਰ ਹਸਪੀਟਲ ਦੱਸਿਆ ਜਾਂਦਾ ਹੈ। ਇਸ ਹਸਪੀਟਲ ਦੀ ਕਾਫੀ ਜ਼ਿਆਦਾ ਚਰਚਾ ਸੁਣੀ ਆ। ਆਓ ਅੱਜ ਆਪਾਂ ਇੱਥੋਂ ਮਰੀਜ਼ਾਂ ਤੋਂ ਜਾਣਦੇ ਹਾਂ ਕਿ ਇਹ ਜਿਹੜੀ ਚਰਚਾ ਹੈ ਕਿੰਨੀ ਕੁ ਪੁਖਤਾ ਹੈ। ਹਾਂਜੀ ਮੈਮ, ਕਿੱਥੋਂ ਆਏ ਹੋ?
ਨੰਗਲਾਂ ਤੋਂ ਆਈ ਜੀ, ਡੇਹਲੋਂ ਕੋਲ।
ਅੱਛਾ, ਕੀ ਪ੍ਰੋਬਲਮ ਹੈ ਤੁਹਾਨੂੰ?
ਗੋਡੇ ਦੁਖਦੇ ਨੇ ਜੀ, ਬੈਠਣ ਉੱਠਣ 'ਚ ਤਕਲੀਫ ਹੁੰਦੀ ਹੈ ਜੀ।
ਕਿੰਨਾ ਟਾਈਮ ਹੋ ਗਿਆ?
ਕਾਫੀ ਟਾਈਮ ਹੋ ਗਿਆ ਜੀ।
ਅੱਛਾ, ਤੇ ਕਿੰਨੇ ਟਾਈਮ ਤੋਂ ਇੱਥੋਂ ਇੱਥੋਂ ਕਿੰਨੇ ਟਾਈਮ ਤੋਂ ਦਵਾਈ ਲੈ ਰਹੇ ਹੋ?
ਇੱਥੇ ਤਾਂ ਮੈਂ ਪਹਿਲੀ ਵਾਰ ਆਈ ਹਾਂ ਜੀ, ਇਹਨਾਂ ਦੇ ਨਾਲ ਆਈ ਹਾਂ ਪਹਿਲੀ ਵਾਰ।
ਅੱਛਾ, ਪਹਿਲੀ ਵਾਰ ਆਏ ਹੋ?
ਹਾਂਜੀ ਹਾਂਜੀ।
ਅੱਛਾ ਜੀ, ਤੁਸੀਂ ਕਿੰਨੇ ਟਾਈਮ ਤੋਂ ਦਵਾਈ ਲੈ ਰਹੇ ਹੋ ਇੱਥੋਂ?
ਮੈਂ ਜੀ ਇੱਥੋਂ ਪਹਿਲਾਂ ਦਵਾਈ ਲਈ ਸੀ ਦੋ ਕੁ ਮਹੀਨੇ ਦੀ। ਮੈਨੂੰ ਬੈਕ ਪੇਨ ਸੀ, ਬਹੁਤ ਜ਼ਿਆਦਾ ਹੁੰਦੀ ਸੀ ਅਤੇ ਮੈਂ ਇੱਥੋਂ ਠੀਕ ਹੋ ਗਈ ਸੀ।
ਜੀ।
ਇਸ ਕਰਕੇ ਮੈਂ ਇਹਨਾਂ ਨੂੰ ਨਾਲ ਲੈ ਕੇ ਆਈ।
ਅੱਛਾ ਅੱਛਾ, ਕਿੰਨਾ ਟਾਈਮ ਦਵਾਈ ਲਈ ਜੀ ਤੁਸੀਂ ਇੱਥੋਂ?
ਹਾਂਜੀ। ਮੈਂ ਹੀ ਤਕਰੀਬਨ ਦੋ ਕੁ ਮਹੀਨੇ ਖਾਧੀ ਆ ਜੀ ਦਵਾਈ, ਮੈਂ ਬਿਲਕੁਲ ਠੀਕ ਹੋ ਗਈ ਸੀ।
ਅੱਛਾ, ਕਿੰਨੀ ਕੁ ਮਹਿੰਗੀ ਹੈ ਇੱਥੋਂ ਦੀ ਦਵਾਈ?
ਕੋਈ ਜ਼ਿਆਦਾ ਨਹੀਂ ਜੀ, ਬਿਲਕੁਲ ਠੀਕ ਆ। ਰੇਟ ਵੀ ਸਹੀ ਨੇ ਅਤੇ ਉਹਨਾਂ ਦਾ ਮਤਲਬ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ ਅਤੇ ਬਿਲਕੁਲ ਸਰੀਰ ਤੰਦਰੁਸਤ ਵੀ ਹੋ ਗਿਆ।
ਜੀ।
ਮੈਨੂੰ ਦੋ ਮਹੀਨੇ ਹੋ ਗਏ ਮੈਡਮ ਜੀ, ਅਤੇ ਮੈਂ ਪੰਦਰਾਂ ਪੰਦਰਾਂ ਦਿਨਾਂ ਬਾਅਦ ਦਵਾਈ ਲਈ ਆ ਔਰ ਮੈਨੂੰ ਕਾਫੀ ਫਰਕ ਆ। ਮੈਨੂੰ ਸਰਵਾਈਕਲ ਪੇਨ ਸੀਗਾ।
Cervical pain?
ਹਾਂਜੀ, ਬਹੁਤ ਦੇਰ ਤੋਂ ਸੀਗਾ ਅਤੇ ਮੈਂ ਕਾਫੀ ਡਾਕਟਰਾਂ ਤੋਂ ਮੈਡੀਸਨ ਖਾਧੀ, ਪਰ ਮੈਨੂੰ ਫਰਕ ਨਹੀਂ ਸੀ ਪਿਆ ਅਤੇ ਮੈਨੂੰ ਇੱਥੋਂ ਦਵਾਈ ਲੈਣ ਨਾਲ ਕਾਫੀ ਫਰਕ ਪਿਆ ਮੈਨੂੰ, ਅਤੇ ਹੁਣ ਮੈਂ ਕਾਫੀ।
ਅੱਛਾ ਜੀ, ਠੀਕ ਹੈ ਜੀ। ਕਿਹੜੀ ਕਿਹੜੀ ਜਗ੍ਹਾ ਤੋਂ ਆ ਰਹੇ ਹੋ ਜੀ?
ਅਸੀਂ ਲੁਧਿਆਣੇ ਤੋਂ ਹੀ ਹਾਂ ਮੈਡਮ ਜੀ।
ਅੱਛਾ, ਐ ਤਾਂ ਨਹੀਂ ਵੀ ਤੁਸੀਂ ਇਹਨਾਂ ਡਾਕਟਰਾਂ ਦੇ ਕੋਈ ਖਾਸ ਹੋ ਤਾਂ ਕਰਕੇ ਕਹਿ ਰਹੇ?
ਨਹੀਂ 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 ਮੈਡਮ, ਮੈਨੂੰ ਵੀ ਮੇਰੀ ਫਰੈਂਡ ਨੇ ਕਿਸੇ ਨੇ ਕਿਹਾ ਸੀ, ਕਹਿੰਦੇ ਵੀ ਤੂੰ, ਮੈਂ ਮੁਕੰਦਪੁਰ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਮੈਡੀਸਨ ਲਈ ਆ, ਪਰ ਮੈਨੂੰ ਫਰਕ ਨਹੀਂ ਸੀ ਪਿਆ।
ਜੀ ਜੀ
ਮੈਂ ਫਾਂਡੇ ਵੀ ਕਰਾਏ ਸੀਗੇ, ਪਰ ਮੈਨੂੰ ਇੱਥੋਂ ਕਾਫੀ ਫਰਕ ਪੈ ਗਿਆ।
ਠੀਕ ਹੈ ਜੀ।
ਹਾਂਜੀ।
ਮੈਮ, ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਲੁਧਿਆਣੇ ਤੋਂ ਹੀ ਹਾਂ ਜੀ।
ਤੁਸੀਂ ਵੀ ਲੁਧਿਆਣੇ ਤੋਂ?
ਹਾਂਜੀ।
ਠੀਕ ਹੈ ਜੀ। ਕੀ ਪ੍ਰੋਬਲਮ ਸੀ ਤੁਹਾਨੂੰ ਸਿਹਤ ਦੀ?
ਅਤੇ ਮੇਰੀ ਡਿਸਕ ਪ੍ਰੋਬਲਮ ਸੀਗੀ, ਜਿਹਦੇ ਕਰਕੇ ਮੈਂ ਮਤਲਬ ਮੰਜੇ 'ਤੇ ਹੀ ਜ਼ਿਆਦਾਤਰ ਰਹਿੰਦੀ ਸੀਗੀ, ਅਤੇ ਮੈਂ ਦੋ ਤਿੰਨ ਮਹੀਨਿਆਂ ਤੋਂ ਇੱਥੋਂ ਦਵਾਈ ਲਿੱਤੀ ਹੈ।
ਅੱਛਾ ਜੀ। ਅੱਛਾ, ਤੁਸੀਂ ਮੰਜੇ ਤੇ ਪਏ ਸੀ?
ਅਤੇ ਮੰਜੇ 'ਤੇ ਪਈ ਨਹੀਂ ਸੀ ਮੈਡਮ, ਮਤਲਬ ਪੇਨ ਤਾਂ ਹੋਊਗੀ ਤਾਂ ਬੰਦਾ ਮੰਜੇ 'ਤੇ ਹੀ ਪਊਗਾ।
ਹਾਂ, ਹਾਂਜੀ ਹਾਂਜੀ, ਇਹ ਤਾਂ ਹੈ
ਅਤੇ ਮੈਨੂੰ ਫਿਰ ਕਿਸੇ ਨੇ ਦੱਸਿਆ, ਮੇਰੀ ਫਰੈਂਡ ਨੇ, ਕਹਿੰਦੀ ਤੁਸੀਂ ਡਾਕਟਰ ਸ਼ਾਰਦਾ ਤੋਂ ਦਵਾਈ ਲੈ ਕੇ ਆਓ ਤਾਂ ਸ਼ਾਇਦ ਤੁਹਾਨੂੰ ਉਹਦੇ ਨਾਲ ਫਰਕ ਪੈ ਜਾਵੇ। ਬਟ ਮੈਂ ਇੱਥੇ ਆਈ ਹਾਂ ਤਿੰਨ ਕੁ ਮਹੀਨਿਆਂ ਤੋਂ, ਤਾਂ ਮੈਨੂੰ ਹੁਣ ਆਰਾਮ ਆ।
ਜੀ।
ਮੈਂ ਬਹੁਤ ਫਾਈਨ ਐਂਡ ਫਿਟ ਆਪਣੇ ਆਪ ਨੂੰ ਮਹਿਸੂਸ ਕਰਦੀ ਹਾਂ ਅਤੇ ਮੈਂ ਹੁਣ ਜੋਬ ਵੀ ਲੱਗੀ ਹੋਈ ਹਾਂ ਦੁਬਾਰਾ ਤੋਂ।
ਵੀਰ ਜੀ, ਤੁਸੀਂ ਵੀ ਇੱਥੋਂ ਦਵਾਈ ਲੈ ਰਹੇ ਹੋ?
ਹਾਂਜੀ, ਮੇਰੇ ਬ੍ਰਦਰ ਲੈ ਰਹੇ ਨੇ। ਇਹ ਕ੍ਰਿਕਟ ਖੇਡਦੇ ਨੇ ਜੀ, ਇਹਨਾਂ ਦੇ ਬੈਕ 'ਤੇ ਪੇਨ ਹੈ ਜੀ ਅਤੇ ਹਾਂਜੀ।
ਹਾਂਜੀ ਵੀਰ ਜੀ, ਕੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਪ੍ਰੋਬਲਮ ਹੈ ਜੀ ਤੁਹਾਨੂੰ?
ਰਮਨਜੀਤ ਸਿੰਘ। ਬੈਕ ਪੇਨ ਦੀ ਦਿੱਕਤ ਹੈ ਥੋੜ੍ਹੀ ਜਿਹੀ। ਕ੍ਰਿਕਟ ਖੇਡਦੇ ਸੀ, ਉਹਦੇ ਕਰਕੇ ਬੈਕ ਫਿਸਲ ਗਿਆ, ਬੈਕ ਪੇਨ ਦੀ ਥੋੜ੍ਹੀ ਦਿੱਕਤ ਆ ਗਈ। ਮੈਂ ਕਿਹਾ ਇਹ ਮੈਨੂੰ ਹੋ ਗਏ ਤਿੰਨ ਕੁ ਮਹੀਨੇ ਹੋ ਗਏ।
ਕਿੰਨੇ ਟਾਈਮ ਤੋਂ ਪ੍ਰੋਬਲਮ ਹੈ? ਤਿੰਨ ਕੁ ਮਹੀਨੇ।
ਹਾਂਜੀ ਹਾਂਜੀ ਮਤਲਬ ਮੈਂ ਕਾਫੀ ਦਵਾਈਆਂ ਖਾਧੀਆਂ ਕਾਫੀ ਕਲੀਨਿਕ ਤੋਂ, ਕੋਈ ਫਰਕ ਨਹੀਂ ਮੈਨੂੰ ਪਿਆ ਕਾਫੀ। ਅਤੇ ਫਿਰ ਮੈਨੂੰ ਮੈਂ ਫੇਸਬੁੱਕ 'ਤੇ ਐਡ ਦੇਖੀ ਸੀ ਇਹਨਾਂ ਦੀ, ਸ਼ਾਦਰਾ ਆਯੁਰਵੈਦਿਕ ਦੀ, ਅਤੇ ਉੱਥੇ ਮੈਂ ਆਇਆ ਫਿਰ ਐਡ ਦੇਖ ਕੇ।
ਜੀ ਜੀ।
ਇੱਥੋਂ ਹੁਣ ਮੈਨੂੰ ਦੋ ਕੁ ਮਹੀਨੇ ਹੋ ਗਏ ਆ ਦਵਾਈ ਲਿੱਤੇ ਨੂੰ।
ਕਿੰਨਾ ਕੁ ਫਰਕ ਲੱਗਦਾ?
ਮਤਲਬ ਸੌ 'ਚੋਂ ਲਾ ਲਓ ਪੰਜਾਹ ਸੱਠ ਪ ਪਰਸੈਂਟ ਹੈਗਾ ਫਰਕ।
ਫਰਕ ਲੱਗਦਾ।
ਹਾਂਜੀ ਹਾਂਜੀ।
ਜ਼ਰੂਰ।
ਪੱਕੀ ਗੱਲ ਹੈ?
ਹਾਂਜੀ ਹਾਂਜੀ, ਜ਼ਰੂਰ। ਅੱਗੇ ਹੁਣ ਤਾਂ ਖੜਾ ਵਧੀਆ ਠੀਕ ਲੱਗਦਾ, ਅੱਗੇ ਤਾਂ ਖੜਾ ਝੁਕਿਆ ਵੀ ਨਹੀਂ ਜਾਂਦਾ।
ਜੀ ਜੀ। ਮੈਮ, ਤੁਸੀਂ ਵੀ ਦਵਾਈ ਲੈ ਰਹੇ ਹੋ ਜੀ ਇੱਥੋਂ?
ਹਾਂਜੀ, ਸਾਨੂੰ ਬੇਟਾ ਲੈ ਕੇ ਆਇਆ ਸਾਡਾ।
ਅੱਛਾ ਅੱਛਾ।
ਹਾਂਜੀ, ਮੈਨੂੰ ਸਰਵਾਈਕਲ ਸਰਵਾਈਕਲ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ ਮੈਨੂੰ।
ਜੀ ਜੀ।
ਹਾਂਜੀ, ਤੇ ਪਹਿਲਾਂ ਇਹਨਾਂ ਨੇ ਦਵਾਈ ਯੂਜ਼ ਕੀਤੀ, ਹੁਣ ਇਹ ਮੈਨੂੰ ਲੈ ਕੇ ਆ ਰਹੇ ਨੇ।
ਠੀਕ ਹੈ ਜੀ। ਹੁਣ ਫਰਕ ਲੱਗਦਾ ਤੁਹਾਨੂੰ ਕਿ ਪਹਿਲੀ ਵਾਰ ਹੀ ਆਏ ਹੋ?
ਹਾਂਜੀ, ਹਾਂਜੀ। ਨਹੀਂ, ਪਹਿਲਾਂ ਮੇਰਾ ਪੱਟਾ ਲਗਾਉਣਾ ਪੈਂਦਾ ਸੀ ਗਲ ਤੇ, ਤੇ ਅੱਜ ਮੈਂ ਬਿਨਾਂ ਉਹ ਤੋਂ ਆਈ ਹਾਂ। ਹਾਂਜੀ ਹਾਂਜੀ, ਅੱਗੇ ਬਹੁਤ ਪ੍ਰੋਬਲਮ ਰਹਿੰਦੀ ਸੀ ਮੈਨੂੰ ਗਲ।
ਕਿੰਨੇ ਟਾਈਮ ਤੋਂ ਤੁਸੀਂ ਇੱਥੋਂ ਦਵਾਈ ਖਾ ਰਹੇ ਹੋ?
ਤੇ ਪਹਿਲਾਂ ਇਹਨੂੰ ਦੋ ਕੁ ਮਹੀਨੇ ਆਏ ਨੇ।
ਨਹੀਂ, ਤੁਹਾਨੂੰ?
ਤੇ ਹਾਂ ਹਾਂ ਅੱਛਾ, ਮੈਨੂੰ ਤਾਂ ਹਜੇ ਥੋੜਾ ਹੀ ਚਿਰ ਹੋਇਆ ਜੀ, ਵੀਹ ਪੱਚੀ ਕੁ ਦਿਨ ਹੋਏ ਨੇ, ਇਹਦੇ ਨਾਲ ਹੀ ਆ ਰਹੀ ਹਾਂ ਉਹਨਾਂ ਨਾਲ।
ਵੀਹ ਪੱਚੀ ਦਿਨਾਂ ਤੋਂ ਕਾਫੀ ਫਰਕ ਲੱਗਦਾ?
ਹਾਂਜੀ, ਤੇ ਮੈਂ ਨਾਲ ਲਗਾ ਉਤਾਰਨਾ ਪੈ ਗਿਆ ਹੁਣ ਪੱਟਾ, ਨਹੀਂ ਮੈਂ ਲਗਾ ਕੇ ਰੱਖਣਾ ਪੈਂਦਾ ਸੀ ਹਰ ਵਕਤ।
ਮੈਂ ਲੁਧਿਆਣੇ ਤੋਂ ਹੀ ਹਾਂ।
ਜੀ।
ਮੇਰੇ ਵੀ ਸਰੀਰ ਨੂੰ ਪ੍ਰੋਬਲਮ ਸੀ, ਮੇਰੀ ਵਾਈਫ ਨੂੰ ਵੀ ਪ੍ਰੋਬਲਮ ਸੀਗੀ।
ਠੀਕ ਹੈ ਜੀ।
ਤੇ ਜਦ ਦੇ ਅਸੀਂ ਇਹ ਡਾਕਟਰ ਸਾਹਿਬ ਦੇ ਕੋਲ ਆਏ ਆ।
ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਪ੍ਰੋਬਲਮ ਆ ਸਰੀਰ ਦੇ ਵਿੱਚ ਦਰਦਾਂ ਸੀਗੀਆਂ।
ਜੀ।
ਮੇਰੀ ਵਾਈਫ ਨੂੰ ਵੀ ਸੀਗੀਆਂ, ਲੇਕਿਨ ਜਦ ਦੀ ਦਵਾਈ ਲਿੱਤੀ ਹੈ ਚਾਰ ਕੁ ਮਹੀਨੇ ਤੋਂ, ਹੁਣ ਅਸੀਂ ਬਿਲਕੁਲ ਠੀਕ ਹਾਂ। ਹੁਣ ਸਾਨੂੰ ਫਰਕ ਵੀ ਲੱਗਦਾ। ਤਾਂ ਕਿ ਹੁਣ ਅਸੀਂ ਇਹ ਕਹਿੰਦੇ ਆ ਕਿ ਬਾਕੀ ਵੀ ਭੈਣਾਂ ਭਰਾਵਾਂ ਨੂੰ ਦੱਸੋ ਜਿਹੜੇ ਇਸ ਤਕਲੀਫ ਦੇ ਵਿੱਚ ਹੈਗੇ ਨੇ, ਤਾਂ ਕਿ ਉਹ ਜਿਸ ਤਰ੍ਹਾਂ ਸਾਨੂੰ ਇਹਨਾਂ ਨੇ ਠੀਕ ਕੀਤਾ, ਉਹ ਵੀ ਠੀਕ ਹੋਣ।
ਅੱਛਾ, ਇੱਕ ਇੱਕ ਚੀਜ਼ ਹੋਰ ਹੁੰਦੀ ਆ, ਤੁਸੀਂ ਕਿਸੇ ਡਾਕਟਰ ਦੇ ਕੋਈ ਖਾਸ ਬੰਦੇ ਦਾ ਨਹੀਂ ਤਾਂ ਕਰਕੇ ਤਾਂ ਨਹੀਂ ਕਹਿੰਦੇ?
ਨਹੀਂ ਨਹੀਂ ਨਹੀਂ। ਖਾਸ ਦੀ ਕੋਈ ਗੱਲ ਇੱਦਾਂ ਇੱਦਾਂ ਦੀ ਹੈ ਨਹੀਂ ਜੀ ਇਹਦੇ ਵਿੱਚ।
ਜੀ।
ਇਹ ਤਾਂ ਐਵੇਂ ਮਨ ਦੇ ਵਿੱਚ ਵਹਿਮ ਹੈ।
ਨਹੀਂ, ਕਈ ਵਾਰੀ ਅਗਲੇ ਨੂੰ ਲੱਗਦਾ ਇੰਨੀ ਤਾਰੀਫ ਕਰਦੇ ਸ਼ਾਇਦ ਕੋਈ ਖਾਸ ਹੀ ਨਾ।
ਨਹੀਂ ਨਹੀਂ, ਖਾਸ ਨਹੀਂ ਜੀ। ਗੱਲ ਇਸ ਤਰ੍ਹਾਂ ਵਾ, ਆਪਾਂ ਨੂੰ ਠੀਕ ਹੋਣ ਤੱਕ ਮਤਲਬ ਹੈਗਾ। ਜੇ ਆਪਾਂ ਜਿਹੜੀ ਦਵਾਈ ਦੇ ਨਾਲ ਠੀਕ ਹੋਏ ਆ, ਉਹਦੇ ਬਾਰੇ ਇੱਕ ਦੂਜੇ ਭੈਣ ਭਰਾ ਨੂੰ ਜ਼ਰੂਰ ਦੱਸਣਾ ਚਾਹੀਦਾ।
ਜੀ ਜੀ।
ਬਸ।
ਜੀ, ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ ਆਏ ਹੋ। ਵੀਰ ਜੀ ਤੁਸੀਂ?
ਮੈਂ ਨਾਲ ਹੀ ਆਇਆ ਜੀ।
ਅੱਛਾ, ਤੁਸੀਂ ਨਾਲ ਹੀ ਆਏ ਹੋ। ਅੰਕਲ ਜੀ, ਤੁਸੀਂ ਕਿੰਨੇ ਟਾਈਮ ਤੋਂ ਦਵਾਈ ਲੈ ਰਹੇ ਹੋ ਜੀ?
ਇਹ ਹੋ ਗਏ ਦੋ ਤਿੰਨ ਵਾਰ ਆਇਆ ਮੈਂ।
ਦੋ ਤਿੰਨ ਵਾਰ ਆਏ ਹੋ?
ਹਾਂਜੀ, ਢੂਹੀ ਦੁਖਦੀ, ਢੂਹੀ ਦੁਖਦੀ ਆ।
ਟੂਈ ਦੁਖਦੀ?
ਹਾਂਜੀ।
ਹੁਣ ਕਿਵੇਂ ਲੱਗ ਰਿਹਾ?
ਹੁਣ ਫਰਕ ਆ ਉਹਦੇ ਨਾਲ।
ਫਰਕ ਲੱਗ ਰਿਹਾ?
ਹਾਂਜੀ ਹਾਂਜੀ।
ਕਿੰਨਾ ਕੁ ਫਰਕ ਹੈ?
ਹੁਣ ਇੱਕ ਹਿੱਸਾ ਫਰਕ ਪੈ ਗਿਆ।
ਇੱਕ ਹਿੱਸਾ ਫਰਕ ਪੈ ਗਿਆ।
ਹਾਂਜੀ, ਪਹਿਲਾਂ ਜ਼ਿਆਦਾ ਹੀ, ਹੁਣ ਥੋੜੀ ਘੱਟ ਗਈ ਵੈਸੇ।
ਠੀਕ ਹੈ ਜੀ।
ਹਾਂਜੀ।
ਮੈਂ ਛੇ ਕੁ ਮਹੀਨੇ ਤੋਂ ਦਵਾਈ ਖਾ ਰਿਹਾ। ਮੈਨੂੰ ਪਹਿਲਾਂ ਪੇਨ ਸੀਗੀ ਢੂਹੀ ਦੀ ਤੇ ਬਾਕੀ ਮੇਰੇ ਆਹ ਜੋੜਾਂ ਜੂੜਾਂ ਦੇ ਵਿੱਚ ਦਰਦ ਕਾਫੀ ਰਹਿੰਦਾ ਸੀਗਾ, ਲੇਕਿਨ ਜਦੋਂ ਤੋਂ ਮੈਂ ਦਵਾਈ ਲਈ ਉਦੋਂ ਤੋਂ ਮੈਂ ਬਹੁਤ ਠੀਕ ਹਾਂ।
ਜੀ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਆਇਆ ਜੀ ਡੇਹਲੋਂ ਕੋਲੋਂ, ਨੰਗਲਾ ਪਿੰਡ ਤੋਂ।
ਨੰਗਲਾ।
ਤੇ ਅੱਜ ਮੈਂ ਆਪਣੇ ਦੋ ਰਿਸ਼ਤੇਦਾਰਾਂ ਨੂੰ ਵੀ ਨਾਲ ਲੈ ਕੇ ਆਇਆ ਵੀ ਤੁਸੀਂ ਬਿਲਕੁਲ ਉੱਥੋਂ ਦਵਾਈ ਇੱਕ ਵਾਰੀ ਲੈ ਕੇ ਦੇਖੋ, ਫਰਕ ਪਊਗਾ ਹੀ ਪਊਗਾ ਔਰ ਬਹੁਤ ਵਧੀਆ ਚੀਜ਼ ਹੈ।
ਅੱਛਾ, ਤੇ ਦਵਾਈ ਛੱਡੀ ਤੋਂ ਬਾਅਦ ਫਿਰ ਕਿਵੇਂ ਦਾ ਰਿਜ਼ਲਟ ਰਿਹਾ?
ਨਹੀਂ, ਮੈਨੂੰ ਹੁਣ ਤਕਰੀਬਨ ਮੈਂ ਛੇ ਮਹੀਨੇ ਖਾ ਕੇ ਮਹੀਨਾ ਵੀ ਨਹੀਂ ਛੱਡੀ ਨੂੰ ਹੋ ਗਿਆ, ਕੋਈ ਪ੍ਰੋਬਲਮ ਨਹੀਂ ਮੈਨੂੰ ਲੱਗ ਰਹੀ, ਬਿਲਕੁਲ ਨੋਰਮਲ।
ਨਾਰਮਲ।
ਓਕੇ।
ਪਹਿਲੀ ਵਾਰੀ ਆਇਆ ਜੀ।
ਪਹਿਲੀ ਵਾਰ ਹੀ ਆਏ ਹੋ?
ਹਾਂਜੀ ਹਾਂਜੀ।
ਤੁਸੀਂ ਜੀ?
ਹਾਂਜੀ ਮੈਮ, ਮੈਂ ਇੱਥੋਂ ਦਵਾਈ ਲੈ ਰਿਹਾ ਗੋਡਿਆਂ ਦੀ ਆਪਣੀ। ਮੈਨੂੰ ਕਾਫੀ ਦੇਰ ਤੋਂ ਪ੍ਰੋਬਲਮ ਸੀਗੀ, ਕਿਤੋਂ ਫਰਕ ਨਹੀਂ ਪੈ ਰਿਹਾ ਇੱਥੋਂ। ਕਾਫੀ ਗੋਡਿਆਂ ਦੀ ਗੁ- ਦਰਦ ਰਹਿੰਦੀ ਸੀ ਗੋਡਿਆਂ 'ਚ, ਉਹਦੇ ਕਾਫੀ ਫਰਕ ਆ ਕਾਫੀ ਜਗ੍ਹਾ।
ਕੀ ਪ੍ਰੋਬਲਮ ਸੀ ਜੀ? ਜੀ। ਕਿੰਨੇ- ਕਿੰਨੇ ਟਾਈਮ ਤੋਂ?
ਮਹੀਨਾ ਡੇਢ ਮਹੀਨਾ ਹੋ ਗਿਆ ਮੈਮ।
ਅੱਛਾ ਜੀ।
ਬਾਕੀ ਕਈ ਜਗ੍ਹਾ ਤੋਂ ਟਰਾਈ ਕੀਤਾ, ਕਿਤੋਂ ਫਰਕ ਨਹੀਂ ਪਿਆ ਹੈਗਾ, ਇੱਥੋਂ ਕਾਫੀ ਫਰਕ ਪੈ ਗਿਆ।
ਗੋਡੇ ਦਰਦ ਸੀਗਾ ਜੀ ਬਹੁਤ ਜ਼ਿਆਦਾ, ਤੇ ਹੁਣ ਫਰਕ ਆ ਜੀ ਅੱਗੇ ਨਾਲੋਂ ਬਹੁਤ ਫਰਕ ਆ ਜੀ। ਤੇ ਢੂਹੀ ਦੀ ਪ੍ਰੋਬਲਮ ਸੀਗੀ ਮਣਕਿਆਂ ਦੀ, ਉਹ ਵੀ ਠੀਕ ਆ ਜੀ।
ਅੱਛਾ ਜੀ। ਅੱਛਾ ਜੀ।
ਠੀਕ ਆ।
ਅੰਕਲ ਜੀ ਤੁਸੀਂ?
ਪਹਿਲੀ ਵਾਰ ਆਇਆ ਜੀ।
ਤੁਸੀਂ ਪਹਿਲੀ ਵਾਰ ਆਏ ਹੋ?
ਹਾਂਜੀ, ਢੂਹੀ 'ਚ ਪ੍ਰੋਬਲਮ ਹੈ ਤੇ ਕੁਛ ਮੇਰੇ ਗੋਡੇ 'ਚ ਪ੍ਰੋਬਲਮ ਹੈ ਜੀ।
ਅੱਛਾ ਜੀ।
ਡਿਸਕ ਦੀ ਪ੍ਰੋਬਲਮ ਹੈ।
ਡਿਸਕ ਦੀ ਪ੍ਰੋਬਲਮ ਹੈ, ਕਿੰਨੇ ਟਾਈਮ ਤੋਂ?
ਕਈ ਕਈ ਸਾਲ ਹੋ ਗਏ, ਦਸ ਸਾਲ ਵਾਂਗੂ ਹੋ ਗਏ।
ਅੱਛਾ, ਤੇ ਇੱਥੇ ਕਦੋਂ ਤੋਂ ਆ ਰਹੇ ਹੋ?
ਹਾਂਜੀ। ਪਹਿਲੀ ਵਾਰੀ ਆਏ ਹਾਂ।
ਪਹਿਲੀ ਵਾਰ ਆਏ ਹੋ?
ਹਾਂਜੀ।
ਕੀ ਪ੍ਰੋਬਲਮ ਹੈ ਜੀ ਤੁਹਾਨੂੰ?
ਮੈਨੂੰ ਜੋੜਾਂ 'ਚ ਦਰਦ ਕਾਫੀ ਸੀਗਾ ਤੇ ਹੁਣ ਕਾਫੀ ਜ਼ਿਆਦਾ ਫਰਕ ਆ ਅੱਗੇ ਨਾਲੋਂ।
ਜੀ
ਹਾਂਜੀ ਹਾਂਜੀ ਮੈਂ ਮੈਂ ਦਵਾਈ ਲੈ ਰਹੀ ਹਾਂ ਅਤੇ ਮੈਂ ਹੋਰ ਡਾਕਟਰਸ ਤੋਂ ਵੀ ਦਵਾਈ ਲਈ ਸੀਗੀ। ਮੇਰੇ ਸ਼ੋਲਡਰ 'ਚ ਪੇਨ ਸੀਗਾ, ਨੈਕ ਪ੍ਰੋਬਲਮ ਸੀਗੀ, ਮੇਰੇ ਤੋਂ ਕੰਮ ਕਾਰ ਨਹੀਂ ਸੀ ਹੁੰਦੇ ਅਤੇ ਮੈਂ ਹੁਣ ਇਹਨਾਂ ਤੋਂ ਪੰਦਰਾਂ ਕੁ ਦਿਨ ਹੋ ਗਏ ਦਵਾਈ ਲਈ, ਪੰਦਰਾਂ ਦਿਨ ਦੇ ਵਿੱਚ ਮੈਨੂੰ ਫਿਫਟੀ ਪਰਸੈਂਟ ਫਰਕ ਪੈ ਗਿਆ। ਅਤੇ ਇਹ ਜਿਹੜੀ ਆਯੁਰਵੈਦਿਕ ਹੈ, ਨੇਚਰੋਪੈਥੀ ਨਾਲ ਇਲਾਜ ਕਰਦੇ, ਇਹਦੇ ਸਾਈਡ ਇਫੈਕਟ ਕੋਈ ਨਹੀਂ ਹੈਗੇ। ਇੱਕ ਥੋੜ੍ਹਾ ਜਿਹਾ ਪੇਸ਼ੈਂਟ ਨੂੰ ਪੇਸ਼ੈਂਸ ਰੱਖਣਾ ਪੈਂਦਾ ਅਤੇ ਇਹ ਜਿਹੜੀ ਬਿਮਾਰੀ ਹੈ ਨਾ, ਇਹ ਜੜ੍ਹ ਤੋਂ ਦੂਰ ਹੁੰਦੀ ਹੈ।
ਜੀ ਜੀ
ਇਹਨਾਂ ਦੀਆਂ ਦਵਾਈਆਂ ਕੋਈ ਖਾਸ ਮਹਿੰਗੀਆਂ ਨਹੀਂ। ਬਾਕੀ ਜਿਹੜਾ ਡਾਕਟਰ ਸਾਹਿਬਾਨ ਦਾ ਜਿਹੜਾ ਸਟਾਫ ਰੱਖਿਆ ਹੋਇਆ ਇਹਨਾਂ ਨੇ, ਬਹੁਤ ਹੀ ਅੱਛਾ, ਬਹੁਤ ਵਧੀਆ ਔਰ ਬਹੁਤ ਹੀ ਪਿਆਰ ਨਾਲ ਗੱਲਬਾਤ ਕਰਦੇ ਨੇ। ਕਹਿੰਦੇ ਜੇ ਪਿਆਰ ਨਾਲ ਗੱਲਬਾਤ ਕਰੋ, ਕਹਿੰਦੇ ਪੇਸ਼ੈਂਟ ਅੱਧਾ ਠੀਕ ਹੋ ਜਾਂਦਾ। ਦਵਾਈ ਦੇ ਨਾਲ ਇਹ ਪਿਆਰ ਵੀ ਦਿੰਦੇ ਨੇ, ਤਾਂ ਕਰਕੇ ਬੰਦਾ ਪੇ ਜਲਦੀ ਠੀਕ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ
ਔਰ ਸਾਨੂੰ ਪੂਰਾ ਫੇਥ ਹੈ, ਅਸੀਂ ਹੋਰਾਂ ਨੂੰ ਵੀ ਰਿਕਮੈਂਡ ਕਰਾਂਗੇ ਕਿ ਇੱਥੋਂ ਸ਼ਾਰਦਾ ਤੋਂ ਦਵਾਈ ਲੈ ਕੇ ਆਓ, ਸ਼ਾਰਦਾ ਹੋਸਪਿਟਲ ਤੋਂ ਦਵਾਈ ਲੈ ਕੇ ਆਓ।
ਜੀ।
ਮਹੀਨਾ ਹੋਇਆ ਦਵਾਈ ਖੜੀ ਹੈ ਜੀ।
ਮਹੀਨਾ ਹੋ ਗਿਆ।
ਹਾਂ, ਮੇਰੇ ਲੱਤਾਂ ਦਰਦ ਹੁੰਦੀਆਂ ਬਹੁਤ ਜ਼ਿਆਦਾ।
ਕੀ ਪ੍ਰੋਬਲਮ ਹੈ ਜੀ ਤੁਹਾਨੂੰ? ਤੇ ਹੁਣ ਕਿਵੇਂ ਹੈ ਜੀ?
ਹੁਣ ਠੀਕ ਹੈ। ਅੱਗੇ ਪੌੜੀਆਂ ਚੜ੍ਹਦਾ ਹਾਂ, ਸਾਹ ਚੜ੍ਹਦਾ ਸੀ, ਹੁਣ ਫਰਕ ਹੈ, ਦਵਾਈ ਨਾਲ ਫਰਕ ਪਿਆ ਹੈ।
ਹਾਂਜੀ।
ਅੱਗੇ ਅੱਗੇ ਫਰਕ ਤਕਰੀਬਨ ਪੰਜਾਹ ਪਰਸੈਂਟ ਫਰਕ ਆ ਰਿਹਾ ਹੈ।
ਅੱਛਾ, ਕਿੰਨਾ ਕੁ ਫਰਕ ਲੱਗ ਰਿਹਾ? ਪੰਜਾਹ ਪਰਸੈਂਟ ਫਰਕ ਲੱਗ
ਹਾਂ, ਬਾਕੀ ਹੌਲੀ ਹੌਲੀ ਦਵਾਈ ਖਾਵਾਂਗੇ, ਠੀਕ ਹੋ ਜਾਵਾਂਗੇ।
ਜੀ।
ਕਿ ਅੱਗੇ ਅੰਗਰੇਜ਼ੀ ਦਵਾਈ ਖਾਈ, ਉਹ ਦੋ ਚਾਰ ਦਿਨ ਆਰਾਮ ਰਹਿੰਦਾ ਸੀ, ਫਿਰ ਉਹ ਹੋ ਜਾਂਦਾ ਸੀ।
ਪਹਿਲਾਂ ਪਹਿਲਾਂ ਐਲੋਪੈਥੀ ਅੰਗਰੇਜ਼ੀ ਦਵਾਈ ਖਾਧੀ ਹੋਣੀ ਆ।
ਉਹ ਹਫ਼ਤਾ ਖਾਓ ਠੀਕ ਆ, ਨਾ ਖਾਓ ਫਿਰ ਖਤਮ।
ਹਾਂਜੀ,
ਇਹ ਖਾਣਾ ਵੀ ਪੱਕਾ ਇਲਾਜ ਹੋਊਗਾ ਇਹਦਾ, ਪੂਰੀ ਉਮੀਦ ਹੈ ਜੀ।
ਪੂਰੀ ਉਮੀਦ ਆ
ਮੇਰੇ ਨਾ ਗੋਡਿਆਂ 'ਚ ਦਰਦ ਸੀਗਾ, ਸਾਈਡਾਂ 'ਤੇ, ਕਿੰਨੇ ਚੱਪਣੀਆਂ ਦੇ ਕੋਲੋਂ, ਅਤੇ ਮੈਂ ਕਈ ਡਾਕਟਰਾਂ ਤੋਂ ਦਵਾਈ ਲਈ, ਇੰਗਲਿਸ਼ ਦਵਾਈ ਲਈ।
ਜੀ।
ਉਹ ਕੋਈ ਕਹਿੰਦਾ ਇਹਦੀ ਗਰੀਸ ਖਤਮ ਹੋ ਗਈ ਹੈ, ਕੋਈ ਕੁਛ ਕਹਿੰਦਾ ਸੀ। ਮੈਂ ਜਿੰਨੀ ਦੇਰ ਦਵਾਈ ਲੈਂਦਾ ਸੀ, ਦਰਦ ਹੁੰਦੀ ਠੀਕ ਹੋ ਜਾਂਦੀ ਸੀਗੀ।
ਜੀ ਜੀ।
ਫਿਰ ਮੇਰਾ ਇੱਕ ਦੋਸਤ ਸੀਗਾ, ਉਹਨੇ ਕਿਹਾ ਯਾਰ ਤੂੰ ਉੱਥੇ ਦਵਾਈ ਲੈ ਕੇ ਦੇਖ। ਮੈਂ ਕਿਹਾ ਨਹੀਂ ਯਾਰ, ਮੈਂ ਤਾਂ ਅੰਗਰੇਜ਼ੀ ਦਵਾਈ ਨਹੀਂ ਮੈਂ ਖਾਣੀ, ਹਾਂ ਸੋਰੀ, ਦੇਸੀ ਦਵਾਈ ਨਹੀਂ ਮੈਂ ਖਾਣੀ, ਕਿਉਂਕਿ ਮੈਨੂੰ ਕਿਸੇ ਨੇ ਕਿਹਾ ਸੀਗਾ ਵੀ ਦੇਸੀ ਦਵਾਈ ਨਾਲ ਵੀ ਕੋਈ ਨੁਕਸਾਨ ਹੁੰਦਾ। ਮੈਂ ਕਿਹਾ ਚਲੋ, ਪਰ ਮੈਂ ਜਦੋਂ ਦੀ ਇਹਨਾਂ ਕੋਲ, ਉਹ ਮੈਨੂੰ ਆਪ ਲੈ ਕੇ ਆਇਆ, ਕਹਿੰਦਾ ਚਲੋ ਭਾਜੀ ਮੈਂ ਤੁਹਾਨੂੰ ਦਵਾਈ ਦਵਾਉਣਾ।
ਹਾਂਜੀ ਹਾਂਜੀ
ਮੈਂ ਆਇਆ, ਮੈਨੂੰ ਕਹਿੰਦਾ, ਮੈਂ ਡਾਕਟਰ ਨੂੰ ਦਿਖਾਇਆ। ਮੈਂ ਕਿਹਾ ਪਹਿਲਾਂ ਮੈਨੂੰ ਇਹ ਦੇਖ ਕੇ ਸਾਰਾ ਚੈੱਕਅਪ ਕਰਕੇ ਦੱਸੋ ਵੀ ਇਹਦੀ ਗਰੀਸ ਗਰੂਸ ਹੈਗੀ ਕਿ ਨਹੀਂ ਇਹਦੇ 'ਚ ਹੈਗੀ।
ਹਾਂਜੀ ਹਾਂਜੀ
ਕਹਿੰਦੇ ਇਹਦੇ ਸਭ ਕੁਝ ਹੈਗਾ। ਮੈਂ ਕਿਹਾ ਚਲੋ ਠੀਕ ਹੈ। ਮੈਂ ਕਿਹਾ ਕੀ, ਫਿਰ ਮੈਂ ਇੱਥੋਂ ਦਵਾਈ ਲਈ ਥੋੜ੍ਹੀ ਦੇਰ। ਮੈਂ ਫਿਰ ਇਹਨਾਂ ਨੇ ਵੀ ਕਿਹਾ ਮੈਨੂੰ ਦਵਾਈ ਸਿਰਫ ਤੁਸੀਂ ਪਹਿਲਾਂ ਹਫ਼ਤੇ ਦੀ ਦਿਓ, ਕਿਉਂਕਿ ਮੈਂ ਜ਼ਿਆਦਾ ਦਵਾਈ ਵੇਖ ਕੇ ਨਾ ਪਰੇਸ਼ਾਨ ਹੋ ਜਾਂਦਾ। ਮੈਂ ਦਵਾਈ ਫਿਰ ਮੈਨੂੰ ਲੱਗਦੀ ਨਹੀਂ, ਮੈਂ ਕਿਹਾ ਨਾ ਆਰਾਮ ਆਉਂਦਾ ਮੈਂ ਜ਼ਿਆਦਾ ਦਵਾਈ।
ਹਾਂਜੀ।
ਅਤੇ ਫਿਰ ਮੈਂ ਹਫ਼ਤਾ ਕੁ ਦਵਾਈ ਖਾਧੀ, ਮੈਨੂੰ ਕਾਫੀ ਕੀ ਕਹਿੰਦੇ ਉਹਨਾਂ ਆਰਾਮ ਆਇਆ।
ਸੌ ਵਿੱਚੋਂ ਕਿੰਨੇ ਕੁ ਪਰਸੈਂਟ ਫਰਕ ਲੱਗਦਾ?
ਮੈਂ ਹੁਣ ਬਿਲਕੁਲ ਜਵਾਨ ਹਾਂ ਜੀ, ਬਿਲਕੁਲ, ਐਵੇਂ ਤਾਂ ਝੂਠ ਬੋਲਾਂ। ਮੈਨੂੰ ਅੰਗਰੇਜ਼ੀ ਦਵਾਈ ਅੰਗਰੇਜ਼ੀ ਦਵਾਈ ਤਾਂ ਇੱਦਾਂ ਨਾ, ਜਿੰਨੀ ਦੇਰ ਖਾ ਲੈਂਦਾ ਸੀ ਉਨੀ ਦੇਰ ਆਰਾਮ ਸੀਗਾ, ਜਿੰਨੀ ਦੇਰ ਛੱਡ ਦਿੰਦਾ ਸੀ ਉਨੀ ਦੇਰ ਫਿਰ ਸ਼ੁਰੂ ਹੋ ਜਾਂਦਾ ਸੀਗਾ।
ਤੇ ਬਾਕੀ ਲੋਕਾਂ ਨੂੰ? ਭੈਣ ਜੀ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਡੇਹਲੋਂ ਤੋਂ ਆਏ ਜੀ।
ਹਾਂਜੀ, ਡੇਹਲੋਂ।
ਡੇਹਲੋਂ ਤੋਂ। ਹਾਂਜੀ।
ਅੱਛਾ ਜੀ, ਕੀ ਪ੍ਰੋਬਲਮ ਹੈ ਤੁਹਾਨੂੰ?
ਮੋਢੇ ਦੀ ਪ੍ਰੋਬਲਮ ਆ ਦੀਦੀ।
ਕਿੰਨੇ ਟਾਈਮ ਤੋਂ ਦਵਾਈ ਲੈ ਰਹੇ ਹੋ?
ਹੋ ਗਏ ਸਾਲ ਛੇ ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ, ਕਿਤੋਂ ਆਰਾਮ ਨਹੀਂ ਆਇਆ।
ਅੱਛਾ, ਨਹੀਂ, ਇੱਥੋਂ ਕਿੰਨੇ ਟਾਈਮ ਤੋਂ ਲੈ ਰਹੇ ਹੋ?
ਇੱਥੇ ਦੂਜੀ ਵਾਰੀ ਆਇਆ ਜੀ।
ਦੂਜੀ ਵਾਰੀ ਆਏ ਹੋ।
ਹਾਂਜੀ।
ਅੱਛਾ, ਪਹਿਲਾਂ ਅੰਗਰੇਜ਼ੀ ਦਵਾਈ ਲਈ?
ਹਾਂਜੀ ਹਾਂਜੀ, ਉਹਦੇ ਨਾਲ ਕੋਈ ਫਰਕ ਨਹੀਂ ਪਿਆ।
ਕੋਈ ਫਰਕ ਨਹੀਂ ਪਿਆ।
ਹਾਂਜੀ, ਪੱਟੇ ਵੀ ਲਵਾਇਆ ਬਹੁਤ ਜ਼ਿਆਦਾ, ਕੋਈ ਫਰਕ ਨਹੀਂ ਪਿਆ। ਇੱਥੋਂ ਜਾਣੀ ਸਹੀ ਹੋ ਗਏ। ਫਰਕ ਆ, ਕਾਫੀ ਫਰਕ ਲੱਗਦਾ ਜੀ।
ਅੱਛਾ, ਕਿੰਨਾ ਕੁ ਫਰਕ ਲੱਗਦਾ? ਕਾਫੀ ਫਰਕ ਲੱਗਦਾ।
ਹਾਂਜੀ ਹਾਂਜੀ।
ਤੁਸੀਂ ਜੀ ਕਦੋਂ ਤੋਂ ਦਵਾਈ ਲੈ ਰਹੇ ਹੋ ਇੱਥੋਂ?
ਅਸੀਂ ਜੀ ਪਹਿਲੀ ਵਾਰ ਆਏ ਸੀ। ਭਾਬੀ ਨਾਲ, ਹਾਂਜੀ।
ਪਹਿਲੀ ਵਾਰੀ ਆਏ। ਅੱਛਾ, ਇਹਨਾਂ ਨਾਲ। ਤੁਸੀਂ ਵੀ ਦਵਾਈ ਲੈਣ ਆਏ ਹੋ ਕਿ ਵੈਸੇ ਹੀ ਆਏ ਹੋ?
ਹਾਂਜੀ।
ਦਵਾਈ ਲੈਣ ਆਏ ਨੇ।
ਦਵਾਈ ਲੈਣੀ ਆਏ ਸੀ।
ਅੱਛਾ, ਦਵਾਈ ਲੈਣੀ। ਕੀ ਪ੍ਰੋਬਲਮ ਹੈ?
ਹਾਂਜੀ। ਮੇਰੇ ਜੀ ਲੱਕ 'ਚ ਦਰਦ ਬਹੁਤ ਰਹਿੰਦਾ।
ਅੱਛਾ ਅੱਛਾ, ਠੀਕ ਹੈ
ਹਾਂਜੀ, ਉਹਦੇ ਕਰਕੇ। ਫਿਰ ਭਾਬੀ ਨੂੰ ਫਰਕ ਲੱਗਿਆ, ਮੈਂ ਕਿਹਾ ਮੈਂ ਵੀ ਨਾਲ ਹੀ ਚੱਲਦੀ ਹਾਂ।
ਜੀ। ਜੀ, ਪਹਿਲੀ ਵਾਰ ਆਏ ਹੋ।
ਹਾਂਜੀ।
ਤੁਸੀਂ ਆਂਟੀ ਜੀ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਹੋ?
ਪਹਿਲੀ ਵਾਰੀ ਆਏ ਆ ਜੀ।
ਪਹਿਲੀ ਵਾਰ ਆਏ ਹੋ।
ਅਸੀਂ ਨੰਗਲਾ ਪਿੰਡ ਤੋਂ ਆਏ ਜੀ।
ਅੱਛਾ, ਕੀ ਪ੍ਰੋਬਲਮ ਹੈ ਜੀ ਤੁਹਾਨੂੰ?
ਮੇਰੇ ਗੋਡਿਆਂ ਦੀ ਪ੍ਰੋਬਲਮ ਹੈ ਜੀ।
ਗੋਡਿਆਂ ਦੀ ਸਮੱਸਿਆ ਹੈ।
ਹਾਂਜੀ।
ਅੱਛਾ, ਕਦੋਂ ਤੋਂ ਇੱਥੋਂ ਦਵਾਈ ਲੈ ਰਹੇ ਹੋ?
ਦੋ ਮਹੀਨੇ ਹੋ ਗਏ ਜੀ।
ਮੈਨੂੰ ਵੀ ਗੋਡਿਆਂ ਦੀ ਪ੍ਰੋਬਲਮ ਆ ਜੀ, ਮੈਂ ਵੀ ਨੰਗਲਾਂ ਤੋਂ ਆਇਆ, ਡੇਹਲੋਂ ਲਾਗੇ ਪਿੰਡ ਨੰਗਲ।
ਜੀ।
ਪਹਿਲਾਂ ਅੰਗਰੇਜ਼ੀ ਦਵਾਈਆਂ ਖਾਧੀਆਂ ਨੇ, ਕੋਈ ਜਾਂ ਉਹਨਾਂ ਟਾਈਮ ਹੀ ਅਸਰ ਰਹਿੰਦਾ ਸੀ, ਉਹ ਤੋਂ ਬਾਅਦ ਖਤਮ ਹੋ ਜਾਂਦਾ ਸੀ। ਜਿੱਦਣ ਦੇ ਇੱਥੋਂ ਦਵਾਈ ਲੈਣ ਆਇਆ, ਵਧੀਆ ਤੁਰਦੇ ਫਿਰਦੇ, ਕੋਈ ਪ੍ਰੋਬਲਮ ਨਹੀਂ ਹੈਗੀ ਜਮਾਂ।